ਰੀਗਾਰਡਿੰਗ ਪ੍ਰੈਸ ਕਾਨਫਰੰਸ ਹੈ ਕੀ ਅਚੀਵਮੈਂਟਸ ਨੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਸ਼੍ਰੀ ਗੌਰਤੂਰਾ ਐਸਐਸਪੀ ਕਪੂਰਥਲਾ ਕੋਲੋਂ ਮਸ਼ਹੂਰ ਜੋ 0 ਡਾਲਰ ਦੇ ਤਹਿਤ ਅਸੀਂ ਚੱਲ ਰਹੇ ਹਾਂ ਉਹਦੇ ਵਿੱਚ ਸੀਆਈਏ ਕਪੂਰਥਲਾ ਅਤੇ ਸੁਲਤਾਨਪੁਰ ਲੋਧੀ ਪੁਲਿਸ ਨੂੰ ਕਬੜੀ ਕੰਮ ਜਾਂਦੀ ਕੱਲ ਮਿਲੀ ਹੈ ਉਹਦੇ ਵਿੱਚ ਅੱਧਾ ਕਿਲੋ ਜਿਹੜੀ ਹੈਰੋਇਨ ਹੈ 500 ਗ੍ਰਾਮ ਇੱਕ ਪਿਸਟਲ ਹੈਗਾ ਕੰਟਰੀ ਮੈਟ ਉਹ ਬਰਾਮਦ ਕੀਤੇ ਆ ਆਪਣੇ ਇੱਕ ਪੌਲ ਪਿੰਡ ਹੈਗਾ ਉੱਥੋਂ ਲਿੰਕ ਰੋਡ ਤੋਂ ਉੱਥੇ ਹੀ ਐਸੀ ਕੇਵਲ ਸਿੰਘ ਜੀ ਅਗਵਾਈ ਇਸ ਨਾਕਾਬੰਦੀ ਕੀਤੀ ਸੀ ਸੀਆਈਏ ਨੇ ਤੇ ਉਹਦੇ ਵਿੱਚ ਜਦੋਂ ਉਹਨਾਂ ਨੂੰ ਐਫੀਐਨ ਚੀਤਾ ਦੋ ਲੱਤੇ ਮਿਲੇ ਇੱਕ ਨਵਦੀਪ ਹੈ ਤੇ ਦੂਜਾ ਜਿਸ ਕਰਨਾ ਹੈਗਾ ਇਹ ਫਰੀਦੇਵਾਲ ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਹੈਗੇ ਮਕੂ ਥਾਣੇ ਦੇ ਜਿਨ੍ਹਾਂ ਪਾਸੋਂ ਇਹ ਬਰਾਮਦਗੀ ਜਿਹੜੀ ਆ ਹੋਈ ਹੈ ਇਹਦੇ ਵਿੱਚ ਇੱਕ ਮੋਟਰਸਾਈਕਲ ਵੀ ਇਹਨਾਂ ਤੋਂ ਬਰਾਮਦ ਹੋਇਆ ਹੈਗਾ ਔਰ ਇਹ ਇਹਦੇ ਵਿੱਚ ਦੇਖਣ ਵਾਲੀ ਗੱਲ ਇਹ ਹੈ ਕਿ ਦੋਨੇ ਲੜਕੇ ਜਿਹੜੇ ਹੈਗੇ ਆ 21 ਤੋਂ 23 ਸਾਲ ਦੇ ਵਿਚਕਾਰ ਹੈਗੇ ਆ ਇੱਕ ਜਿਹੜਾ ਹੈਗਾ ਉਹ ਬੀਏ ਦੇ ਵਿੱਚ ਪੜਦਾ ਹੈਗਾ ਔਰ ਦੂਜਾ ਖੇਤੀਬਾੜੀ ਕਰਦਾ ਹੈਗਾ ਤੇ ਇਹਦੇ ਵਿੱਚ ਅਸੀਂ ਥਾਣਾ ਸੁਲਤਾਨਪੁਰ ਲੋਧੀ ਵਿਖੇ ਮੁਖੀਮ ભગવાન ਬਰਦਸ ਰਜਿਸਟਰ ਕੀਤਾ ਹੈ ਡੀਐਸਪੀ ਸਾਹਿਬ ਦੀ ਅਗਵਾਈ ਦੇ ਵਿੱਚ ਐਸਪੀ ਸੁਲਤਾਨਪੁਰ ਲੋਧੀ ਜੀ ਦੇ ਅਤੇ ਇਹਦੇ ਵਿੱਚ ਅਸੀਂ 21 ਸੀ ਦੇ ਤਹਿਤ ਮੁਕਦਮਾ ਜਿਹੜਾ ਰਜਿਸਟਰ ਕੀਤਾ ਜੋ ਕਮਰਸ਼ੀਅਲ ਕੁਆਂਟੀਟੀ ਹੈ ਐਨਡੀਪੀਐਸ ਐਕਟ ਦੇ ਤੇ ਇਹਦੇ ਵਿੱਚ ਫਰਦਰ ਜਿਹੜੀ ਉਹ ਤਤਤੀਸ ਸਾਡੀ ਜਾਰੀ ਹੈ ਤੇ ਕਿੱਥੋਂ ਲੈ ਕੇ ਆਏ ਕਿ ਇਹਨਾਂ ਨੂੰ ਦੇਣੀ ਸੀਗੀ ਉਹ ਤੇ ਤੇ ਅਸੀਂ ਜਿਹੜੀ ਹੈ ਨੈਕਸਟ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕਰ ਰਹੇ ਹਾਂ ਕਿ ਕਿੱਥੋਂ ਆਈਆਂ ਉਹ ਕਿੱਥੇ ਜਾਣੀ ਸੀ ਇਹਨਾਂ ਦਾ ਕੋਈ ਫੈਮਿਲੀ ਪਿਛਲਾ ਕਦੀ ਨਾ ਲੱਗੋ ਅਜੇ ਤੱਕ ਇਹ ਕੁਝ ਇਹਨਾਂ ਦੇ ਜੁਸ ਨਹੀਂ ਜਿਸ ਤਰ੍ਹਾਂ ਸਭ ਕੁਝ ਦੱਸਿਆ ਵੀ ਇਹ ਮਗਾ ਇਹ ਕਰਦਾ ਸੀ ਕਿ ਆ ਪਰੰਦੇ ਨਾਲ ਨਾਲ ਇਹ ਕੰਮ ਕਰਦਾ ਨਾਲ ਕਰਨਾ ਕਰਦਾ ਸੀ ਵੀ ਨਾ ਕੋਈ ਕੰਮ ਨਹੀਂ ਕਰੀ ਪੈਸੇ ਦਾ ਪੈਸੇ ਦਾ ਲੂਟ ਸੀਗਾ ਜੋ ਉਹਨਾਂ ਦੀ ਮੁੱਢਲੀ ਕੁਝ ਕਿਸ ਤੋਂ ਪਤਾ ਲੱਗਾ ਇਹ ਪੈਸੇ ਦਾ ਲੂਟ ਸੀਗਾ ਜੀ ਉਹਦੇ ਕਰਕੇ ਇਹਦੇ ਵਿੱਚ ਇੰਡਲਸ ਹੋ ਗਏ ਇੱਕ ਦਿਨ ਤਾਂ ਕਰ ਲਈ ਇਹ ਥੋੜੇ ਚੇਤਰੇ ਸੀਗਾ ਇਹਨਾਂ ਨੇ ਦੱਸਿਆ ਸੀ ਕੰਸਾਈਨਮੈਂਟ ਪਹਿਲਾਂ ਸੀ ਦਿੱਤੀ ਹੈ ਜੇ ਕਿ ਸੀ ਡਿਕਟਡ ਨਹੀਂ ਸੈਕਿੰਡ ਨੇ ਹਜੇ ਤੱਕ ਨਹੀਂ ਆਇਆ ਡਿਕਟਡ ਨਹੀਂ ਆਇਆ ਇਹ ਹੈ ਨਾ ਇਹ ਜਿਹਦਾ 21 ਸਾਲ ਦਾ ਆ ਬੀਏ ਅਗਰ ਲਾਸਟ ਇਅਰ ਹੀ ਕਲਾਸ ਟੂ ਸ਼ਟ ਕੀਤੀ ਹੋਈ ਹੈ ਜੇ ਬੀਏ ਚ ਆ ਬੀਏ ਕਿਹੜੀ ਚ ਫਸ ਸਕਦੀ ਇਹ ਫਸਦੀ ਹੈ ਇਹ ਫਸਦੀ ਹੈ ਨਾ ਤੇ ਕੋਈ ਸ਼ੌਕ ਜਾਂ ਲਾ ਕੇ ਮੋਬਾਈਲ ਵਗੈਰਾ ਕੁਛ ਏਦਾਂ ਦਾ ਜਾਂ ਹਾਈ ਪ੍ਰੋਫਾਈਲ ਜਾਂਦਾ ਜੋ ਸਟਾਈਲ ਸਟਾਈਲ ਆ ਉਹ ਕੀ ਹੈ ਜਾਂ ਲਿਖੀ ਮੋਬਾਈਲ ਤਾਂ ਤੁਹਾਨੂੰ ਪਤਾ ਰੱਖਣੀ ਨਹੀਂ ਕੋਮਨ ਨਹੀਂ ਜਿਸ ਨੂੰ ਜਿਹੜਾ ਤਰੰਦੇ ਹੀ ਹੁੰਦੀ ਹੈ ਹਾਂ ਕੁਝ ਏਦਾਂ ਦਾ ਵੀ ਬਰਦਰ ਇਨਵੈਸਟੀਗੇਟ ਕਰ ਰਹੇ ਹਾਂ ਜਿੱਦਾਂ ਕੋਈ ਗਲ ਐਮੀ ਸਾਹਮਣੇ ਆਏ ਤੁਹਾਡੇ ਨਹੀਂ ਨਹੀਂ ਹਜੇ ਤੱਕ ਕੋਈ ਫੈਮਲੀ ਬੈਕਗ੍ਰਾਉਂਡ ਕੋਈ ਫੈਮਲੀ ਬੈਕਗ੍ਰਾਉਂਡ ਦੇ ਰੈਵਿੰਜ ਫੈਕ ਨਹੀਂ ਜੋ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ ਜਿੱਦਾਂ ਇੱਕ ਦਾ ਫਾਰਮ ਖੇਤੀਬਾੜੀ ਕਰਦਾ ਹੈਗਾ ਉਹ ਦੂਜੇ ਬਾਰੇ ਵੀ ਹੁਣ ਜਿਹੜਾ ਉੱਥੇ ਦਾ ਲੋਕਲ ਪੁਲਿਸ ਹੈਗੀਆਂ ਹੁਣ ਤੋਂ ਅਸੀਂ ਵੈਰੀਫਾਈ ਕਰ ਰਹੇ ਹਾਂ ਇਹਨਾਂ ਦੇ ਇਨਸੀਡੈਂਟ ਜੀ ਕਿ ਤੇ ਇਸ ਹੀਆ ਕਿਰਦਾਰ ਸੀਗਾ ਇੱਕ ਪਿਸਟਲ ਜਿਹੜਾ ਲਾਮਤ ਹੋਇਆ ਉਹ ਇੱਕ ਕੰਟਰੀ ਮੇਡ ਪਿਸਟਲ ਹੈਗਾ ਹਮ 32 ਬੋਲ ਦਾ ਪਿਸਟਲ ਹੈਗਾ ਪਤਾ ਲੱਗਾ ਕਿੱਥੋਂ ਇਹਨਾਂ ਨੂੰ ਮਿਲਿਆ ਦਲੇ ਇਹ ਕਰ ਰਹੇ ਇਨਵੈਸਟੀਗੇਸ਼ਨ ਕਿਥੋਂ ਲੈ ਕੇ ਆਏ ਚਲ ਚੱਲੇ